ਬੜਾ ਪਿਆਰਾ ਲੱਗਦਾ ਏ।
ਬਾਬਾ ਜੀ, ਸੇਵਾ ਕਰਦੇ ਆ, ਰਾਹ ਨਹੀਂ ਪੈਂਦੀ। ਚੱਲ।
ਜੇ ਫਕਰਾ ਤੂੰ ਸੁਰਮਾ ਦੇਵੇਂ, ਵਿੱਚ ਅੱਖੀਆਂ ਦੇ ਪਾਵਾਂ ਵੇ।
ਜੇ ਫਕਰਾ ਤੂੰ ਸੁਰਮਾ ਦੇਵੇਂ, ਵਿੱਚ ਅੱਖੀਆਂ ਦੇ ਪਾਵਾਂ ਵੇ।
ਜੇ ਫਕਰਾ ਤੂੰ ਸੁਰਮਾ ਦੇਵੇਂ, ਵਿੱਚ ਅੱਖੀਆਂ ਦੇ ਪਾਵਾਂ ਵੇ।
ਜੇ ਫਕਰਾ ਤੂੰ ਸੁਰਮਾ ਦੇਵੇਂ, ਵਿੱਚ ਅੱਖੀਆਂ ਦੇ ਪਾਵਾਂ ਵੇ।
ਓਏ ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਓਏ ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਹਾਏ ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਕੀ ਪੁੱਛਦਾ ਮੈਥੋਂ ਵੇ, ਓ ਜਿੰਦ ਵਾਰਾਂ ਤੇਥੋਂ ਵੇ।
ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ।
ਹਾਏ ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ। ਕੀ
ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ।
ਓ ਸਾਰੇ ਹੀ ਆਲਮ ਤੋਂ, ਹਾਂ।
ਫਕਰਾ, ਤੁਸੀਂ ਸਿਆਣੇ ਆ, ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਵੀ ਸਾਡੀ ਮੰਨਤਾ ਕਿਹਦੀ ਹੈ। ਜਿਹੜਾ ਆਉਂਦਾ ਆਪਣੀ ਕਰਾ ਕੇ ਚਲੇ ਜਾਂਦਾ ਹੈ, ਪਰ ਤੁਹਾਨੂੰ ਜੜ ਦਾ ਪਤਾ ਹੀ ਨਹੀਂ ਵੀ ਹੈ ਮੰਨਤਾ ਕਿਹਦੀ ਹੈ। ਤੁਹਾਨੂੰ ਫਲ ਕਿਹਨੇ ਦੇਣਾ ਹੈ, ਜੇ ਪਤਾ ਹੀ ਨਹੀਂ ਵੀ ਅਸੀਂ ਮੰਨਣਾ ਕਿਹਨੂੰ ਆ।
ਕੀ ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ।
ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ।
ਹਾਏ ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ।
ਕੀ ਪੁੱਛਦਾ ਮੈਥੋਂ ਵੇ, ਜਿੰਦ ਵਾਰਾਂ ਤੇਥੋਂ ਵੇ।
ਓ ਸਾਰੇ ਹੀ ਆਲਮ ਤੋਂ,
ਸਾਰੇ ਹੀ ਆਲਮ ਤੋਂ,
ਸਾਰੇ ਹੀ ਆਲਮ ਤੋਂ,
ਸਾਰੇ ਹੀ ਆਲਮ ਤੋਂ
ਮੈਨੂੰ ਪਿਆਰਾ ਲੱਗਦਾ ਏ, ਕਸਮ ਖੁਦਾ ਦੀ ਵੇ, ਬੜਾ ਪਿਆਰਾ ਲੱਗਦਾ ਏ।
ਇੱਕ ਸੰਤ ਹੈ, ਇੱਕ ਮਾਈ ਹੈ, ਇਹੀ ਹੈ। ਕਦੇ ਤੁਹਾਨੂੰ ਪੀਰ ਕਹਿ ਦਿੰਦਾ, ਕੋਈ ਕੁਛ ਕਹਿ ਦਿੰਦਾ, ਕਦੇ ਕੁਛ ਕਹਿ ਦਿੰਦਾ, ਪਰ ਜਿਹੜੀ ਜੜ ਨਹੀਂ ਵੱਡਿਆਂ ਚੱਲਦੀ ਆਉਂਦੀ ਹੈ, ਦੋਨਾਂ ਦੀ ਹੈ ਇਹਨਾਂ ਦੀ। ਫੜ ਦੇਣਾ ਨੂੰ ਲਾਈਏ ਰਾਤ ਕਰ ਲੈਣਾ।
ਹਾਂ, ਕੁਝ ਕਹਿ ਨਹੀਂ ਸਕਦੀ ਵੇ, ਤੇਰੇ ਬਿਨ ਰਹਿ ਨਹੀਂ ਸਕਦੀ ਵੇ।
ਕੁਝ ਕਹਿ ਨਹੀਂ ਸਕਦੀ ਵੇ, ਤੇਰੇ ਬਿਨ ਰਹਿ ਨਹੀਂ ਸਕਦੀ ਵੇ।
ਮੈਂ ਕੁਝ ਕਹਿ ਨਹੀਂ ਸਕਦੀ ਵੇ, ਤੇਰੇ ਬਿਨ ਰਹਿ ਨਹੀਂ ਸਕਦੀ ਵੇ।
ਕੁਝ ਕਹਿ ਨਹੀਂ ਸਕਦੀ ਵੇ, ਤੇਰੇ ਬਿਨ ਰਹਿ ਨਹੀਂ ਸਕਦੀ ਵੇ।
ਓ ਮੇਰੀ ਜਾਨ ਤੇ ਬਣ ਗਿਆ ਏ, ਜਾਨ ਤੇ ਬਣ ਗਿਆ ਏ, ਓ ਬਣ ਭਾਰਾ ਲੱਗਦਾ ਏ, ਕਸਮ ਖੁਦਾ ਦੀ ਵੇ, ਬੜਾ ਪਿਆਰਾ ਲੱਗਦਾ ਏ।
ਉਹਨਾਂ ਨੂੰ ਦੱਸ ਦਿਓ ਜਿੱਥੇ ਰਹਿੰਦੇ ਉੱਥੇ ਹੀ ਮੱਥਾ ਟੇਕਣਾ ਜਾਂ ਫਿਰ ਇੱਥੇ ਦਰਬਾਰ ਦੇ ਵਿੱਚ। ਠੀਕ ਹੈ। ਤਾਂ ਜਾ ਕੇ ਖੁੱਲੂ, ਫਿਰ ਇਹ ਤੋਂ ਬਾਅਦ ਇਹਦੀ ਗੱਦੀ ਖੁੱਲੂਗੀ ਜਿਹੜੀ ਬੰਨ੍ਹੀ ਹੋਈ ਹੈ। ਕੁਛ ਕੁ ਦਿਨ ਚੱਲਿਆ, ਫੇਰ ਠੱਪ, ਚੱਲਿਆ, ਫੇਰ ਠੱਪ। ਇੱਕ ਇਹਨਾਂ ਨੂੰ ਧਾਗੇ ਭਭੂਤ ਬਾਬੇ ਦੇ ਹਮੇਸ਼ਾ। ਮੈਨੂੰ ਤਾਂ ਮਿਲ ਕੇ ਸੇਵਾਦਾਰ ਨੂੰ ਜਾਂ ਸੇਵਕ ਨੂੰ ਸਾਰੀ ਗੱਲ ਸਮਝ ਕੇ ਫੇਰ ਜਾਣਾ। ਚੱਲ।
ਪਰਚੀ ਲੈ।
ਓ ਰੋਜੇ ਉੱਤੇ ਨਜ਼ਰ ਪਿਆ, ਓ ਪੀਰਾ ਤੇਰਾ ਮੁਖ ਵੇ।
ਰੋਜੇ ਉੱਤੇ ਨਜ਼ਰ ਪਿਆ, ਓ ਪੀਰਾ ਤੇਰਾ ਮੁਖ ਵੇ।
ਰੋਜੇ ਉੱਤੇ ਨਜ਼ਰ ਪਿਆ, ਪੀਰਾ ਤੇਰਾ ਮੁਖ ਵੇ।
ਰੋਜੇ ਉੱਤੇ ਨਜ਼ਰ ਪਿਆ, ਓ ਪੀਰਾ ਤੇਰਾ ਮੁਖ ਵੇ।
ਓ ਤੇਰੇ ਦਰਾਂ ਤੇ ਦਾਤਿਆ, ਸੱਚੀ ਟੁੱਟਦੇ ਨੇ ਦੁੱਖ ਵੇ।
ਸੱਚੀ ਟੁੱਟਦੇ ਨੇ ਦੁੱਖ ਵੇ।
ਟੁੱਟਦੇ ਨੇ ਦੁੱਖ ਵੇ।
ਟੁੱਟਦੇ ਨੇ ਦੁੱਖ ਵੇ।
ਤੇਰਿਆਂ ਚਿਰਾਗਾਂ ਦੀਆਂ ਲੋ ਵੇ, ਮੈਂ ਤੇਰਿਆਂ ਚਿਰਾਗਾਂ ਦੀਆਂ ਲੋ। ਪੀਰਾ ਵੇ।
ਉਸ ਤੋਂ ਬਾਅਦ ਪਟਿਆਲੇ ਤੋਂ ਆਏ ਹੋਏ ਆ, ਕਿਸੇ ਦਾ ਕੰਮ ਕਾਰ ਜਮਾਂ ਹੀ ਠੱਪ ਹੋ ਗਿਆ। ਕੋਈ ਪਟਿਆਲੇ ਤੋਂ ਕਣ ਹੈ, ਸਾਰਾ ਕੁਝ ਹੀ ਬੰਦ ਹੋ ਗਿਆ ਕਹਿੰਦੇ।
ਪਟਿਆਲੇ ਤੋਂ ਭਾਈ ਅੱਗੇ ਆ ਜਾਓ ਜੀ।
ਇਹਨਾਂ ਦਾ ਕਣ ਨਹੀਂ ਹੈਗਾ, ਪਹਿਲੀ ਵਾਰ ਪਾਇਆ ਕਿਸੇ ਨੇ ਕਣ, ਇਹਨਾਂ ਦਾ ਕੋਈ ਕਣ ਨਹੀਂ ਹੈਗਾ।
ਪਹਿਲੀ ਵਾਰ ਕਿਸੇ ਦਾ ਕਣ ਪਾਇਆ ਹੋਵੇ, ਪਟਿਆਲੇ ਤੋਂ ਆਏ ਹੋਣ ਜੀ, ਕੰਮ ਕਾਰ ਠੱਪ ਹੋ ਗਿਆ ਬਾਈ।
ਫਟਾਫਟ ਬੁਲਾਓ। ਜਿਹੜੇ ਚੌਂਕੀਆਂ ਭਰਦੇ ਹੋ, ਉਹਨਾਂ ਨੂੰ ਭਰਨ ਦਿਓ। ਜਿਹੜੀ ਪਹਿਲੀ ਵਾਰ ਅਸੀਂ ਉਹ ਕਣ ਚੱਕ ਰਹੇ ਹਾਂ।
ਓ ਤੇਰੇ ਦਰਾਂ ਤੇ ਦਾਤਿਆ, ਸੱਚੀ ਟੁੱਟਦੇ ਨੇ ਦੁੱਖ ਵੇ।
ਤੇਰੇ ਦਰਾਂ ਤੇ ਦਾਤਿਆ, ਟੁੱਟਦੇ ਨੇ ਦੁੱਖ ਵੇ।
ਟੁੱਟਦੇ ਨੇ ਦੁੱਖ ਵੇ।
ਟੁੱਟਦੇ ਨੇ ਦੁੱਖ ਵੇ।
ਓ ਟੁੱਟਦੇ ਨੇ ਦੁੱਖ ਵੇ।
ਟੁੱਟਦੇ ਨੇ ਦੁੱਖ ਵੇ।
ਤੇਰਿਆਂ ਚਿਰਾਗਾਂ ਦੀਆਂ ਲੋ ਵੇ, ਮੈਂ
ਤੇਰਿਆਂ ਚਿਰਾਗਾਂ ਦੀਆਂ ਲੋ।
ਪੀਰਾ ਵੇ, ਸਾਈਆਂ ਵੇ, ਤੇਰੇ ਰੋਜੇ ਵਿੱਚੋਂ ਆਵੇ ਖੁਸ਼ਬੂ।
ਪੀਰਾ ਵੇ, ਸਾਈਆਂ ਵੇ।
ਤੇਰੇ ਰੋਜੇ ਵਿੱਚੋਂ ਆਵੇ ਖੁਸ਼ਬੂ।
ਪੀਰਾ ਵੇ, ਸਾਈਆਂ ਵੇ।
ਤੇਰੇ ਰੋਜੇ ਵਿੱਚੋਂ ਆਵੇ ਖੁਸ਼ਬੂ।
ਪੀਰਾ ਵੇ, ਸਾਈਆਂ ਵੇ।
ਓ ਦੂਰੋਂ ਦੂਰੋਂ ਚੱਲਦਾ ਪਿਆ, ਜੋ ਵੀ ਦਰ ਤੇਰੇ ਆਉਂਦਾ ਏ।
ਦਰ ਤੇਰੇ ਆਉਂਦਾ ਏ, ਵੇ ਪੀਰਾ ਦਰ ਤੇਰੇ ਆਉਂਦਾ ਏ।
ਹਾਏ ਮੰਗੀਆਂ ਮੁਰਾਦਾਂ ਦਾਤਿਆ, ਉਹ ਦਰ ਤੇਰੇ ਪਾਉਂਦਾ ਏ।
ਦਰ ਤੇਰੇ ਪਾਉਂਦਾ ਏ।
ਜਮਾਂ ਹੀ ਕੁਛ ਨਹੀਂ ਬੰਦ, ਕਿਸੇ ਪਾਸੇ ਸਾਹ ਹੀ ਨਹੀਂ ਆ ਰਿਹਾ। ਆਪਣੇ ਵੀ ਬੈਰੀ ਹੋ ਕੇ ਖੜ੍ਹ ਗਏ ਤੁਹਾਡੇ, ਜਿਹੜੇ ਆਪਣੇ ਨਾਲ ਤੁਰਦੇ ਤੇ ਉਹ ਵੀ ਮੁੱਖ ਮੋੜ ਕੇ ਸਾਰੇ ਇੱਕ ਪਾਸੇ ਹੋ ਗਏ। ਅੱਜ ਦੀ ਘੜੀ ਇਕੱਲੇ ਦੇ ਇਕੱਲੇ ਖੜੇ ਆ ਤੁਸੀਂ। ਚਲੋ, ਪਹਿਲੀ ਗੱਲ ਤਾਂ ਘਰ ਦੇ ਵਿੱਚ ਮਟੀਆ, ਮਾਸ, ਪਿਆਲਾ ਕੁਛ ਨਹੀਂ ਵੜਨ ਦਿੰਦੇ ਅਸੀਂ। ਇਹ ਚੀਜ਼ ਦਾ ਪਰਹੇਜ਼ ਕਰਨਾ ਪੈਂਦਾ।
ਹਾਏ ਅਸੀਂ ਲਿਆ ਤੈਨੂੰ ਦਿਲ ਚ ਪਰੋ।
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 ਪੀਰਾ ਵੇ, ਸਾਈਆਂ ਵੇ, ਤੇਰੇ ਰੋਜ਼ੇ ਵਿੱਚੋਂ ਆਵੇ ਖੁਸ਼ਬੂ।
ਪੀਰਾ ਵੇ, ਸਾਈਆਂ ਵੇ, ਓ ਤੇਰੇ ਰੋਜ਼ੇ ਵਿੱਚੋਂ ਆਵੇ ਖੁਸ਼ਬੂ। ਪੀਰਾ ਵੇ, ਸਾਈਆਂ ਵੇ।
ਹੋਰ ਆਓ। ਆ ਲੈ ਲਓ ਜੋ। ਹਾਂ ਪੁੱਤ, ਬੋਲੋ ਫਟਾਫਟ, ਕਿੱਥੋਂ ਆਏ ਆ?
ਪਟਿਆਲੇ ਤੋਂ।
ਇੱਕ ਨਾ ਬੇਟੇ ਦੀ ਅੱਜ ਇੰਟਰਵਿਊ ਹੈ।
ਆ ਜਾ ਕੇ ਹੁਣੀ ਪਹਿਲਾਂ ਕਰ ਦੋ, ਭੱਜੋ, ਛੁੱਟੀ ਆ ਤੁਹਾਨੂੰ। ਦੇਖਦੇ ਹਾਂ ਕਿਹੜੀ ਇੰਟਰਵਿਊ। ਹਾਂ ਪੁੱਤ, ਬੋਲੋ।
ਪਟਿਆਲੇ ਤੋਂ ਆਏ ਹਾਂ।
ਪਟਿਆਲੇ ਤੋਂ ਆਇਆ, ਕਿਆ ਕਹਿੰਦਾ ਹੈ?
ਤੂੰ ਬਣਾਵੇਂ ਗੱਲ ਬਣ ਜੇ।
ਤੂੰ ਬਣਾਵੇਂ ਗੱਲ ਬਣ ਜੇ।
ਤੂੰ ਬਣਾਵੇਂ ਗੱਲ ਬਣ ਜੇ।
ਤੂੰ ਬਣਾਵੇਂ।
ਹਰ ਵਿਗੜੀ ਦਾ ਹੱਲ ਬਣ ਜੇ।
ਹਰ ਵਿਗੜੀ ਦਾ ਹੱਲ ਬਣ ਜੇ।
ਆ ਮੁੱਦਤਾਂ ਤੋਂ ਤੈਨੂੰ ਭਾਲਦਾ।
ਮੁੱਦਤਾਂ ਤੋਂ ਤੈਨੂੰ ਭਾਲਦਾ।
ਮੁੱਦਤਾਂ ਤੋਂ ਤੈਨੂੰ ਭਾਲਦਾ।
ਤੁਸੀਂ ਰਹਿਣੇ ਵਾਲੇ ਕਿੱਥੋਂ ਦੇ? ਜਿਹੜਾ ਪਿਛੋਕੜ ਆ, ਉਹ ਕਿਹੜੀ ਜਗ੍ਹਾ ਦਾ? ਯੂਪੀ ਦਾ। ਕਿੱਥੇ? ਕੋਈ ਟਿਕਾਣਾ?
ਪਿੰਡ ਕਿਹੜਾ ਜੀ?
ਲਖਨਊ।
ਕਿ ਮੁੱਦਤਾਂ ਤੋਂ ਤੈਨੂੰ ਭਾਲਦਾ।
ਤੈਨੂੰ ਭਾਲਦਾ।
ਮੈਂ ਮਾੜੇ ਲੇਖ ਦਾ, ਵੇ ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ।
ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ। ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ।
ਜਦੋਂ ਤੋਂ ਲਖਨਊ ਛੱਡਿਆ ਤੁਸੀਂ ਜਾਂ ਤੁਹਾਡੇ ਵੱਡਿਆਂ ਨੇ, ਹੁਣ ਤੱਕ ਧੱਕੇ ਹੀ ਖਾਂਦੇ ਆ ਰਹੇ ਹੋ ਤੁਸੀਂ, ਕੁਝ ਨਹੀਂ ਅੱਜ ਤੱਕ ਤੁਹਾਡਾ ਬਣਿਆ ਹੈਗਾ। ਫਕਰੋ, ਹਾਂ ਤੇ ਨਾ ਦਾ ਜਵਾਬ ਦਿਓ।
ਹਾਂਜੀ।
ਕਿਤੇ ਕਹੇ ਦਬਣਾ ਨਹੀਂ ਐ, ਸੱਚ ਬੋਲਣਾ ਪੁੱਤ।
ਹਾਂਜੀ।
ਜੋ ਕਹਿ ਰਹੇ ਆ ਸੱਚ ਬੋਲਣਾ।
ਵੇ ਮੈਨੂੰ ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ।
ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ।
ਮੈਨੂੰ ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵਿੱਚ ਦਾ। ਓ ਦੁੱਖੜੇ ਮੇਰੇ ਖੁਸ਼ੀਆਂ ਦੇ ਨਾਲ ਵੰਡਣਗੇ ਕਿ ਨਹੀਂ, ਕੱਚੀ ਉਮਰੇ ਵਿੱਚ ਸੁਪਨੇ।
ਇੱਕ ਤਾਂ ਵੀ ਆਣਾ ਹੀ ਪਹਿਲਾਂ ਸ਼ੁਰੂ ਉੱਥੇ ਤੋਂ, ਮੁੰਡਾ ਮਰਿਆ ਹੈ ਛੋਟੀ ਜਿਹੀ ਉਮਰ ਦਾ, ਇੱਕ ਦੇਸੀ ਘੀ ਦੀ ਜੋਤ ਛੋਟੀ ਜਿਹੀ ਲੱਗਦੀ ਸੀ, ਕਿੱਥੇ ਲੱਗਦੀ ਸੀ?
ਇਹ ਘਰਦਿਆਂ ਨੂੰ ਪਤਾ ਜੀ।
ਘਰ ਦਾ ਕੋਈ ਨਾਲ ਨਹੀਂ ਆਇਆ?
ਸਿਆਣਿਆਂ 'ਚ ਕੋਈ ਨਹੀਂ ਬਚਿਆ ਜੀ।
ਇੱਕ ਤਾਂ ਇਹਨਾਂ ਦੀ ਮਾਤਾ ਦੀ ਜੋਤ ਹੈ, ਉਹ ਹਰੀ ਕਰਾਓ।
ਇਹਨਾਂ ਦੀ ਮੰਮੀ ਹੈਗੇ ਜੀ, ਬਿਮਾਰ ਰਹਿੰਦੇ ਆ ਜੀ, ਤਾਂ ਹੀ ਉਹ ਆਏ ਨਹੀਂ।
2.25 ਮੀਟਰ ਵਾਸਤੇ ਇੱਕ ਛਕਣ ਵਾਸਤੇ ਜਾ ਰਹੇ। ਅਗਲੇ ਸ਼ਨੀਵਾਰ ਤੱਕ 2 ਦਿਨ ਹੈ, ਜਦ ਤੱਕ ਉਹਨਾਂ ਨੂੰ ਜਲ ਪਿਆਉਣ 2-3 ਦਿਨ, ਉਹਨਾਂ ਨੂੰ ਨਾਲ ਲੈ ਕੇ ਆਉਣਾ। ਇਹ ਅੱਜ ਤਾਂ ਨਹੀਂ ਤਾਂ ਬਹੁਤ ਸਾਲਾਂ ਦਾ ਕੰਮ ਉਲਝਿਆ ਹੈ, 20-30 ਸਾਲ ਹੋ ਗਏ ਨਾ ਧੱਕੇ ਖਾਂਦੇ ਆ। ਚਲੋ ਪੁੱਤ, ਅਗਲਾ ਖਾਣਾ ਦੇਖੀਏ।
ਹੋ ਦੁੱਖੜੇ ਮੇਰੇ ਖੁਸ਼ੀਆਂ ਦੇ ਨਾਲ ਵੰਡਣਗੇ ਕਿ ਨਹੀਂ, ਕੱਚੀ ਉਮਰੇ ਵਿੱਚ ਸੁਪਨੇ ਪੱਕਣਗੇ ਕਿ ਨਹੀਂ।
ਕੱਚੀ ਉਮਰੇ ਵਿੱਚ ਸੁਪਨੇ ਪੱਕਣਗੇ ਕਿ ਨਹੀਂ? ਕੱਚੀ ਉਮਰੇ ਵਿੱਚ ਸੁਪਨੇ ਪੱਕਣਗੇ ਕੇ ਨਹੀਂ।
ਓ ਝੋਲੀ ਅੱਡ ਅੱਡ ਹਾਰ ਗਿਆ।
ਅੱਡ ਅੱਡ ਹਾਰ ਗਿਆ।
ਝੋਲੀ ਅੱਡ ਅੱਡ ਹਾਰ ਗਿਆ, ਨਾਲੇ ਮੱਥੇ ਟੇਕਦਾ।
ਅਗਲੇ ਕਣ ਜਲੰਧਰ ਤੋਂ, ਲੁਧਿਆਣੇ ਤੋਂ ਤੇ ਬਠਿੰਡੇ ਤੋਂ ਪਏ ਹੋਏ ਆ। ਫਟਾਫਟ ਬੁਲਾਓ ਜੀ, ਇੱਕ ਇੱਕ ਚੱਕੇ ਫੇਰ ਨਹੀਂ।
ਜਲੰਧਰ ਤੋਂ, ਲੁਧਿਆਣੇ ਤੋਂ ਤੇ ਬਠਿੰਡੇ ਤੋਂ ਕਣ ਪਏ ਹੋਏ ਨੇ ਭਾਈ, ਉਹ ਵੀ ਅੱਗੇ ਆ ਜਾਓ ਜੀ।
ਫਟਾਫਟ ਬੁਲਾਈਏ।
ਹਾਂ, ਮੈਂ ਝੋਲੀ ਅੱਡ ਅੱਡ ਹਾਰ ਗਿਆ।
ਅੱਡ ਅੱਡ ਹਾਰ ਗਿਆ।
ਝੋਲੀ ਅੱਡ ਅੱਡ ਹਾਰ ਗਿਆ।
ਅੱਡ ਅੱਡ ਹਾਰ ਗਿਆ।
ਨਾਲੇ ਮੱਥੇ ਟੇਕਦਾ, ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵੇਚਦਾ।
ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵੇਚਦਾ।
ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵੇਚਦਾ।
ਕਰੋ, ਸਾਰੇ ਹੱਸਦੇ ਹੀ ਜਾਂਦੇ ਆ। ਇਹ ਫਕਰ, ਇਹਦੇ ਮਾਈ ਦੇ ਨਾਲ ਕੌਣ ਹੈ? ਇਹਦੇ ਮਾਈ ਦੇ ਨਾਲ ਕੌਣ ਹੈ? ਹੈ ਕੋਈ? ਇਹਨਾਂ ਦੇ ਨਾਲ ਕੌਣ ਹੈ ਮਾਈ ਦੇ? ਸਭ ਕਰਦਾ ਹੀ ਕੋਲ ਕੋਲ ਇਕੱਠੇ ਇੱਥੇ ਤਾਂ ਹੀ ਆਏ ਹੋਏ ਆ। ਕਿੱਥੋਂ ਆਏ ਆ? ਭਿੰਡਰਾਂ। ਇੱਕ ਮਿੰਟ ਫਕਰੋ, ਰੁਕੋ ਤੁਸੀਂ। ਚੱਲ ਕਰਾਂ ਭਿੰਡਰਾਂ ਦੇ।
ਇਹ ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵੇਚਦਾ।
ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵੇਚਦਾ। ਕਰਦੇ ਖਸਮਾਂ ਸਾਈਆਂ ਲੋਕਾਂ ਦੇ ਵੇਚਦਾ।
ਓਏ ਉੱਚੇ ਟਿੱਲੇ ਚੜ੍ਹ ਵੇਖਾਂ ਪੀਰ ਨਾ ਨਜ਼ਰ ਆਵੇ।
ਚੜ੍ਹ ਵੇਖਾਂ ਪੀਰ ਨਾ ਨਜ਼ਰ ਆਵੇ।
ਉੱਚੇ ਟਿੱਲੇ ਚੜ੍ਹ ਵੇਖਾਂ ਪੀਰ ਨਾ ਨਜ਼ਰ ਆਵੇ।
ਟਿੱਲੇ ਚੜ੍ਹ ਵੇਖਾਂ ਪੀਰ ਨਾ ਨਜ਼ਰ ਆਵੇ।
ਉਹ ਮੱਥੇ ਲਾਵਾਂ ਚਰਨਾਂ ਦੀ ਧੂੜ ਚੁੱਕ ਕੇ, ਨੀਲਾ ਖੇਡਦਾ,
ਖੇਡਦਾ ਬਲੇਰਾਂ ਵਿੱਚੋਂ ਰੁਕ ਰੁਕ ਕੇ, ਉਹ ਨੀਲਾ ਖੇਡਦਾ। ਖੇਡਦਾ ਬਲੇਰਾਂ ਵਿੱਚੋਂ ਰੁਕ ਰੁਕ ਕੇ।
ਪੁੱਤ, ਇਹਦੇ ਬਸਤਰ ਦੋ। ਇਹਦੇ ਨਾਲ ਹੈ, ਇਹ ਬਾਬਾ ਜੀ ਮਲੇਰਾਂ ਵਾਲੇ ਦੀ ਪਾਉਣਾ ਹੈ। ਨਾਲ ਮਾਤਾ ਹੈ ਤੇ ਮਲੇਰਾਂ ਵਾਲਾ ਦੋ ਜਣੇ ਆ, ਪਰ ਤੁਹਾਨੂੰ ਰਾਹ ਨਹੀਂ ਦਿੰਦਾ ਹੈਗਾ ਇਹ। ਧੱਕੇ ਹੀ ਖਾਂਦੇ ਫਿਰਦੇ ਆ ਤੁਸੀਂ। ਆਹ ਕੁਛ ਕਰਕੇ ਚਲੇ ਜਾਂਦਾ ਹੈ। ਆਹ ਕੁਛ ਕਰਦਾ ਹੈ ਔਰ ਚਲੇ ਜਾਂਦਾ ਹੈ। ਉਹ ਕਰੋ, ਪਿੱਛੇ ਕਰੋ ਮਾਈ ਨੂੰ। ਇਹ ਦੁਬਾਰਾ ਨਹੀਂ ਇਹਨੂੰ ਖੇਡ ਪਊਗੀ, ਤੁਸੀਂ ਖੜੇ ਕਰੋ ਇਹਨੂੰ, ਇੱਕ ਵਾਰ ਪਿੱਛੇ ਕਰੋ। ਚੱਲ ਵੀ ਭਿੰਡਰਾਂ ਕਿੱਥੇ ਹੈ?
ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ, ਮਾਏ ਨੀ ਮੈਨੂੰ ਗੌਸ ਪਾਕ ਦੇ
ਪੜ੍ਹਨ ਸਕੂਲੇ ਪਾ ਦੇ, ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ।
ਐ ਨਹੀਂ ਕਿਸੇ ਨੂੰ ਫੜੀ ਨਾਲ ਜਿਵੇਂ ਤੁਸੀਂ ਹੁਕਮ ਨਹੀਂ ਕਰਦੇ।
ਮਾਏ ਨੀ ਮੈਨੂੰ ਗੌਸ ਪਾਕ ਦੇ।
ਪੌਣਾਂ ਦੇ ਪ੍ਰਧਾਨ ਸਾਹਿਬ ਬਹੁਤ ਰੰਗ ਹੁੰਦੇ ਆ, ਧਿਆਨ ਨਾਲ ਕਰਿਓ, ਕਰਿਓ ਜਾ।
ਪੜ੍ਹਨ ਸਕੂਲੇ ਪਾ ਦੇ, ਮਾਏ ਗੌਸ ਪਾਕ ਦੇ।
ਪੜ੍ਹਨ ਸਕੂਲੇ ਪਾ ਦੇ, ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ।
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਜਿੱਥੇ ਮਿਲਦਾ ਦਾਖਲਾ।
ਇੱਕ ਨਾ ਪ੍ਰਧਾਨ ਜੀ ਗੱਲ ਸੁਣੋ। ਇੱਕ ਦਿਨ ਨਾ ਤੁਸੀਂ ਅਲੱਗ ਰੱਖੋ, ਜਿਹੜੇ ਭਗਤ ਹੈ, ਜਿਹਨਾਂ ਸਿਰ ਪੌਣਾਂ ਆਉਂਦੀਆਂ ਜਾਂ ਰੁਕੇ ਹੋਏ ਆ, ਉਹਨਾਂ ਦੇ ਦੇ ਉੱਤੇ ਇੱਕ ਅਲੱਗ ਸਿੱਖ ਸਾਹਿਬ ਦਿਨ ਰੱਖ ਲਓ। ਸੰਗਤ ਦੇ ਵਿੱਚ ਨਹੀਂ ਇਹ ਕੰਮ ਹੁੰਦੇ ਹੈਗੇ। ਇਹ ਅਲੱਗ ਰੱਖ ਲਓ, ਚਾਹੇ 2 ਘੰਟੇ ਰੱਖੋ, 4 ਘੰਟੇ ਰੱਖੋ, ਇੱਕ ਦਿਨ ਅਲੱਗ ਰੱਖ ਲਓ। ਉਦੋਂ ਬੁਲਾ ਕੇ ਸਾਰਿਆਂ ਨੂੰ, ਉਦੋਂ ਸਿਰਫ ਜਿਹੜੇ ਸੁਣਨੀ ਆ ਭਗਤਾਂ ਦੀ ਉਹ ਸੁਣੋ। ਠੀਕ ਹੈ, ਸਪੈਸ਼ਲ ਦਿਨ ਪ੍ਰਧਾਨ ਜੀ ਆਪਣਾ ਅਲੱਗ ਕਹਿ ਕੇ ਸੇਵਾਦਾਰ ਨੂੰ ਅਲੱਗ ਕਰ ਲਓ। ਧੀਆਂ ਭੈਣਾਂ ਐਵੇਂ ਨਹੀਂ ਖੇਡਦੀਆਂ ਚੰਗੀਆਂ ਲੱਗਦੀਆਂ ਨਾ, ਅਸੀਂ ਇੱਥੇ ਖੇਡਣ ਜਾਂਦੇ। ਇੱਕ ਤਰ੍ਹਾਂ ਦੀ ਗੱਦੀ ਖੁੱਲੂਗੀ, ਉਹ ਸਿੱਧ ਹੋਊਗੀ, ਉਹ ਆਪ ਤੁਸੀਂ ਕਰਨੀ ਹੈ। ਇਹਨਾਂ ਨੂੰ ਧਾਗੇ, ਭਬੂਤ, ਜਲ ਤੇ ਬਾਬੇ ਭੈਣ ਦੇ ਆ ਜਾਓ, ਤੁਹਾਡੇ ਇੱਕਦਮ ਸਿੱਧ ਕਰ ਲਓ। ਉਹਦੇ ਬਾਅਦ ਮਲੇਰਾਂ ਵਾਲੀ ਦਰਬਾਰ ਦਾ ਪੱਕਾ, ਉਹ ਉੱਥੇ ਚਾਨਣ ਦਾ ਵੀਰਵਾਰ ਕਦੋਂ ਆਊਗਾ, ਉਹ ਸਾਰਿਆਂ ਨੂੰ ਲਿਖ ਕੇ ਠੀਕ ਇਹਨਾਂ ਨੂੰ ਬਿਠਾ ਦਿਓ, ਕਹਿ ਵੀ ਸਮਝ ਕੇ ਸਾਰਾ ਕੁਝ ਭੇਜ ਦਿਓ। ਜਿਹੜੇ ਵੀ ਭਗਤ ਨੂੰ ਮਿਲੇ ਇਹਨਾਂ ਨੂੰ। ਠੀਕ। ਫਕਰੋ, ਤੁਹਾਡਾ ਕਿਹੜਾ ਪਿੰਡ ਆ? ਲੁਧਿਆਣਾ। ਲੁਧਿਆਣਾ। ਪਿੰਡ?
ਪਿੰਡ ਤਲਵੰਡੀ ਚੌਧਰੀਆਂ।
ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ।
ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ, ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ।
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਜਿੱਥੇ ਮਿਲਦਾ ਦਾਖਲਾ,
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਸਿਰ ਦੇ ਕੇ ਜਿੱਥੇ ਮਿਲਦਾ ਦਾਖਲਾ,
ਉੱਥੇ ਨਾਂ ਲਿਖਵਾ ਦੇ, ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ।
ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ, ਮਾਏ ਨੀ ਮੈਨੂੰ ਗੌਸ ਪਾਕ ਦੇ ਪੜ੍ਹਨ ਸਕੂਲੇ ਪਾ ਦੇ।
ਫਕਰੋ, ਸਾਰਾ ਕੁਝ ਹੀ ਰੁਕਿਆ ਪਿਆ ਤੁਹਾਡਾ।
ਹਾਂਜੀ, ਹਾਂਜੀ।
ਠੀਕ ਹੈ।
ਇੱਕ ਕਦਮ ਨਹੀਂ ਮੁੜ ਏਦਾਂ ਦੇ ਚੱਕਿਆ ਜਾਂਦਾ।
ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ, ਘਬਰਾਉਂਦਾ ਕਾਹਤੇ ਆ? ਤੂੰ ਖੜਾ ਕਿੱਥੇ ਆ ਕੇ? ਦਰਬਾਰ ਕਿਹਦਾ ਹੈ? ਕਿਵੇਂ ਨਹੀਂ ਚੱਕ ਹੁੰਦਾ, ਜੇ 10 ਚੱਕ ਲਈ। ਚੱਲ ਫਿਰ।
ਹਾਂ, ਜਿਹੜਾ ਇਸ ਸਕੂਲੇ ਪੜ੍ਹਦਾ,
ਜਿਹੜਾ ਇਸ ਸਕੂਲੇ ਪੜ੍ਹਦਾ,
ਹਰਦਮ ਮੀਰਾ ਮੀਰਾ ਕਰਦਾ,
ਹਰਦਮ ਮੀਰਾ ਮੀਰਾ ਕਰਦਾ,
ਹਰਦਮ ਮੀਰਾ ਮੀਰਾ ਕਰਦਾ,
ਹਰਦਮ ਮੀਰਾ ਮੀਰਾ ਕਰਦਾ।
ਕਿਸੇ ਫਕੀਰ ਨੂੰ ਕਹਿ ਕੇ ਮਾਏ,
ਫਕੀਰ ਨੂੰ ਕਹਿ ਕੇ ਮਾਏ,
ਮੈਂ ਸਾਈਂ ਨੂੰ ਕਹਿ ਕੇ ਮਾਏ,
ਕਿਸੇ ਫਕੀਰ ਨੂੰ ਕਹਿ ਕੇ ਮਾਏ,
ਦਾਖਲ ਕਰਵਾ ਦੇ ਮਾਏ ਨੀ ਮੈਨੂੰ ਗੌਸ ਪਾਕ ਦੇ, ਪੜ੍ਹਨ ਸਕੂਲੇ ਪਾ ਦੇ। ਗੌਸ ਪਾਕ ਦੇ,
ਪੜ੍ਹਨ ਸਕੂਲੇ ਪਾ ਦੇ
ਮਾਏ ਨੀ ਮੈਨੂੰ ਗੌਸ ਪਾਕ ਦੇ,
ਪੜ੍ਹਨ ਸਕੂਲੇ ਪਾ ਦੇ।
ਕੱਚਾ ਮਾਸ, ਕਲੇਜੀ, ਪਤਾ ਨਹੀਂ ਕਿਹੜੀ ਕਿਹੜੀ ਚੀਜ਼ਾਂ ਦੇ ਕੇ ਸਭ ਕੁਝ ਹੀ ਖਤਮ ਕਰਤਾ।
ਹਾਂਜੀ।
ਵਧੀਆ ਰੰਗਾਂ 'ਚ ਵਸਦੇ ਤੇ ਅਤੇ 15 ਕੁ ਸਾਲ ਪਿੱਛੇ ਚਲੇ ਜਾਓ, ਸਭ ਕੁਝ ਠੀਕ ਪਤਾ।
ਹਾਂਜੀ।
ਆਹ ਇਹੋ ਜਿਹਾ ਗਲਤ ਚੀਜ਼ਾਂ ਕਰਕੇ ਸਭ ਕੁਝ ਖਤਮ ਕਰਤਾ।
ਹਾਂਜੀ, ਹਾਂਜੀ।
ਘਰ ਦੇ ਵਿੱਚ ਮਟੀਆ ਮਾਸ ਪਿਆਲਾ ਨਹੀਂ ਆਪਾਂ ਨੇ ਬਣਨ ਦੇਣਾ।
ਨਹੀਂ, ਅਸੀਂ 20-25 ਸਾਲ ਤੋਂ
ਇਹਨੂੰ ਹੱਥ ਨਹੀਂ ਲਾਉਣਾ ਇਹਨੂੰ। ਤੁਹਾਨੂੰ ਅੱਜ ਵੀਰਵਾਰ, ਅਗਲੇ ਵੀਰਵਾਰ ਤੱਕ ਇਹ ਦਿਖਾ ਦੂੰਗਾ ਕਾਇਆ ਪਲਟ। ਹੋਰ ਬੋਲੋ, ਇਹਦੇ ਬਿਨਾਂ ਪੁੱਛਣਾ ਕੁਛ।
ਕਿਰਪਾ ਤੁਹਾਡੀ ਹੋਈ।
ਆਹ ਤਾਂ ਹੁਣੇ ਹੋ ਜੂਗੀ ਫਕਰੋ।
ਠੀਕ ਹੈ।
ਘਰ ਜਾਂਦੇ ਨੂੰ ਪਤਾ ਲੱਗ ਜੂ ਅਸੀਂ ਕਿੱਥੋਂ ਆਏ ਹਾਂ। ਇੱਕ ਤਾਂ ਇਹਨਾਂ ਵਾਸਤੇ ਧਾਗਾ, ਠੀਕ ਹੈ, ਇੱਕ ਆਟੇ ਦੀਆਂ ਗੋਲੀਆਂ, ਠੀਕ ਹੈ, ਤੇ ਖਵਾਜਾ ਜੀ ਦੀਆਂ ਹਾਜ਼ਰੀਆਂ ਲਗਾਤਾਰ ਅੱਜ ਤੋਂ ਹੀ ਸ਼ੁਰੂ ਕਰ ਦੇਣੀਆਂ ਘਰ ਜਾ ਕੇ। ਠੀਕ ਹੈ। 5 ਦਿਨ ਪਾਉਣੀਆਂ ਨੇ ਲਗਾਤਾਰ, ਅੱਜ ਤੋਂ ਸ਼ੁਰੂ ਕਰਕੇ 5 ਦਿਨ ਲਗਾਤਾਰ। ਇੱਕ ਧਾਗਾ, ਠੀਕ ਹੈ ਸਾਰਾ ਸਮਾਨ। ਤੇ ਇੱਕ ਬੇੜਾ, ਠੀਕ, ਉਹ ਦੱਸ ਦੇਣਾ ਕਦੋਂ ਆਉਣਾ, ਕਿੰਨੇ ਵਜੇ ਆਉਣਾ। ਆ ਲੈ ਲਓ। ਜਿਹੜੇ ਸਾਰੇ ਬੱਚਿਆਂ ਦੇ ਕੰਮ ਰੁਕੇ, ਇੱਕਦਮ ਖੁੱਲ ਜਾਣਗੇ।
ਠੀਕ ਹੈ।
ਹਾਂ ਫਕਰ, ਹੋਰ ਆਓ। ਇਹਨੂੰ ਪਾਉਣ ਨੂੰ ਲੁਕਵਾ ਲਓ, ਇਹਦੇ 'ਚ ਕੁਛ ਨਹੀਂ। ਇਹਨੂੰ ਰੋਕ ਕੇ ਐਵੇਂ ਹੀ ਕਰਾਂਗੇ, ਬਹਿ ਕੇ ਹੀ ਸਾਰਾ ਕੁਝ।
ਠੀਕ ਹੈ ਜੀ।
ਹਾਂ ਫਕਰੋ, ਕਿੱਥੋਂ ਆਏ ਆ? ਲੁਧਿਆਣੇ ਤੋਂ ਆਏ ਆ। ਬੋਲੋ, ਕਿਆ ਕਹਿੰਦੇ ਆ, ਦੱਸੋ, ਕਿਆ ਪੁੱਛਣਾ ਹੈ?
ਕਾਰੋਬਾਰ, ਤੰਦਰੁਸਤੀ ਬਾਰੇ ਦੇਖੋ।
ਕਾਰੋਬਾਰ, ਚੱਲ ਵੀ ਦੇਖੀ ਗਿਆ।
ਕਿ ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਪੀਰ ਨੂੰ ਸਲਾਮ।
ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਪੀਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਵਾਰ ਪੀਰ ਨੂੰ ਸਲਾਮ।
ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਹਾਏ।
ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਹਾਏ।
ਮੰਨਿਆ ਖੁਦਾ ਨੂੰ ਜਾਨ ਦੇਣੀ ਐ, ਇੱਕ ਗੱਲ ਆਖਾਂ ਸ਼ਰੇਆਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਪੀਰ ਨੂੰ ਸਲਾਮ।
ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਵਾਰ ਪੀਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਵਾਰ ਪੀਰ ਨੂੰ ਸਲਾਮ।
ਪਿਛਲੇ ਆਪਣਾ ਕੰਮ ਜਿਹੜਾ ਵੀ ਕਰਨਾ ਹੈ, ਕਿਤੇ ਪੈਸੇ ਲਾਉਣੇ ਧਾਉਣੇ ਜੋ ਵੀ ਕਰਨਾ ਹੈ, ਅੱਖਾਂ ਮੀਚ ਕੇ ਕਰੋ ਪੁੱਤ, ਪਰ ਮਟੀਏ ਮਾਸ ਪਿਆਲੇ ਨੂੰ ਹੱਥ ਨਹੀਂ ਲਾਉਣਾ ਹੈਗਾ। ਬਸ ਜਮਾਂ ਹੀ ਬੰਦ ਕਰ ਦੇ ਇਹਨੂੰ, ਜੋ ਕਰਨਾ ਸ਼ੁਰੂ ਕਰ ਆਪਣਾ, ਜਾ ਕੇ ਭੱਜ। ਲੈ ਵੀ ਅਗਲੇ ਕੰਮ ਦੇਖੀਏ, ਆਪਣਾ ਕੰਮ ਸ਼ੁਰੂ ਕਰ ਲੈ ਪੁੱਤ, ਕਰੋ।
ਹਾਂ, ਦੌਰ ਸੀ ਜੁਦਾਈ ਵਾਲਾ ਚੱਲਦਾ, ਜ਼ਿੰਦਗੀ ਗਮਾਂ ਦੇ ਵਸ ਪੈ ਗਈ।
ਦੌਰ ਸੀ ਜੁਦਾਈ ਵਾਲਾ ਚੱਲਦਾ, ਜ਼ਿੰਦਗੀ ਗਮਾਂ ਦੇ ਵਸ ਪੈ ਗਈ।
ਦੌਰ ਸੀ ਜੁਦਾਈ ਵਾਲਾ ਚੱਲਦਾ, ਜ਼ਿੰਦਗੀ ਗਮਾਂ ਦੇ ਵਸ ਪੈ ਗਈ। ਹਾਏ।
ਦੌਰ ਸੀ ਜੁਦਾਈ ਵਾਲਾ ਚੱਲਦਾ, ਜ਼ਿੰਦਗੀ ਗਮਾਂ ਦੇ ਵਸ ਪੈ ਗਈ।
ਐਸਾ ਸੋਹਣਾ ਪੀਰ ਮੈਨੂੰ ਮਿਲਿਆ, ਕਮੀ ਨਾ ਕੋਈ ਜ਼ਿੰਦਗੀ 'ਚ ਰਹਿ ਗਈ।
ਐਸਾ ਸੋਹਣਾ ਪੀਰ ਮੈਨੂੰ ਮਿਲਿਆ, ਕਮੀ ਨਾ ਕੋਈ ਜ਼ਿੰਦਗੀ 'ਚ ਰਹਿ ਗਈ।
ਪੀਰ ਦਾ ਦੀਦਾਰ ਹੱਜ ਵਰਗਾ ਹੈ।
ਅਗਲਾ ਕਣ ਕੋਈ ਬੁਢਲਾਡੇ ਤੋਂ ਪਿਆ ਹੋਇਆ ਹੈ। ਫਕਰੋ ਕਿੱਥੋਂ ਆਏ ਆ?
ਬੁਢਲਾਡੇ ਤੋਂ ਭਾਈ ਕਣ ਪਿਆ, ਉਹ ਵੀ ਅੱਗੇ ਆ ਜਾਓ ਜੀ।
ਹਾਂ ਪੁੱਤ, ਬੋਲ ਗਏ। ਘਰ ਦੇ ਵਿੱਚ ਚੱਲ, ਬੁਢਲਾਡੇ ਤੋਂ ਕਣ ਪਿਆ ਹੈਗਾ।
ਬੁਢਲਾਡੇ ਤੋਂ ਕਣ ਪਿਆ, ਉਹ ਵੀ ਅੱਗੇ ਆ ਜਾਓ ਜੀ। ਯਾਰ ਦਾ ਦੀਦਾਰ ਹੱਜ ਵਰਗਾ,
ਯਾਰ ਦਾ ਦੀਦਾਰ ਹੱਜ ਵਰਗਾ ਹੈ।
ਪੀਰ ਦਾ ਦੀਦਾਰ ਹੱਜ ਵਰਗਾ,
ਪੀਰ ਦਾ ਦੀਦਾਰ ਹੱਜ ਵਰਗਾ।
ਤੱਕ ਲਵਾਂ ਸੁਬਹ ਤੇ ਸ਼ਾਮ, ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਮੇਰੇ ਪੀਰ ਨੂੰ ਸਲਾਮ।
ਸਜਦਾ ਕਰਾਂ ਮੈਂ ਦੂਜਾ ਰੱਬ ਨੂੰ, ਪਹਿਲੀ ਵਾਰ ਪੀਰ ਨੂੰ ਸਲਾਮ। ਸਜਦਾ ਕਰਾਂ ਮੈਂ ਦੂਜਾ ਰੱਬ ਨੂੰ,
ਪਹਿਲੀ ਮੇਰੇ ਪੀਰ ਨੂੰ ਸਲਾਮ।
ਆ ਸੁਣਿਓ ਕਿਆ ਕਹਿ ਰਹੇ ਆ, ਇਹ ਸੁਣਿਓ ਕਿਆ ਕਹਿ ਰਹੇ ਆ ਪੁੱਤਰ।
ਅੱਗੇ ਬਾਬੇ ਜਾਈਏ ਜੀ।
ਜਾ ਸਕਦੇ ਆ ਭਾਈ, ਛੁੱਟੀ ਹੈ। ਜੋ ਦਿਆ ਉਹੀ ਕੰਮ ਕਰਨਾ ਬਸ। ਸ਼ੇਖ ਸਾਹਿਬ।
ਹਾਂਜੀ।
ਇਹ ਜਿਹੜੇ ਪਾਉਣ ਵਾਲੇ ਤੇ ਇਹਨਾਂ ਨੂੰ ਬਿਠਾ ਲਿਓ ਭਾਈ, ਮਿਲੇ ਬਿਨਾਂ ਨਹੀਂ ਜਾਣਾ।
ਠੀਕ ਹੈ, ਤੁਸੀਂ ਬਹਿ ਜਾਓ।
ਅੱਛਾ।
ਲੰਗਰ ਪਾਣੀ ਸਟਾਰਟ ਹੋ ਗਿਆ?
ਹਾਂਜੀ, ਕਰਦੇ ਆ ਬਸ।
ਬਣ ਰਹੀ ਹੈ ਜੀ।
ਤੇ ਬਣਦਾ।
ਲਓ, ਲਿਆਓ ਜੀ, ਭੇਜੋ ਕਿਸੇ ਨੂੰ। ਤੁਹਾਡਾ ਪਿੰਡ ਕਿਹੜਾ ਪੁੱਤਰ?
ਜਲੰਧਰ, ਪਿੰਡ ਧਰਮਕੋਟ ਸੀ ਬਾਬਾ ਜੀ।
ਧਰਮ?
ਹਾਂ, ਧਰਮਕੋਟ ਸੀ, ਅਸੀਂ ਜਲੰਧਰ ਗਏ ਹਾਂ।
ਕੋਈ ਨਹੀਂ, ਪਹਿਲਾਂ ਧਰਮਕੋਟ ਚੱਲੀਏ, ਕਰ ਚੱਲੀਏ।
ਹਾਏ ਜੋਤਾਂ ਅੱਗੇ ਰੱਖ ਲਾਂ,
ਜੋਤਾਂ ਅੱਗੇ ਰੱਖ ਲਾਂ,
ਓ ਜੋਤਾਂ ਅੱਗੇ ਰੱਖ ਲਾਂ,
ਜੋਤਾਂ ਅੱਗੇ ਰੱਖ ਲਾਂ।
ਓ ਤਸਵੀਰ ਲਿਆ ਕੇ ਜੀ, ਹਾਏ ਬਣ ਜਾਵਾਂ ਸੇਵਕ ਤੇਰਾ, ਪੰਜੇ ਪੀਰ ਮਨਾ ਕੇ ਜੀ, ਹਾਏ ਬਣ ਜਾਵਾਂ
ਸੇਵਕ ਤੇਰਾ, ਪੰਜੇ ਪੀਰ ਧਿਆ ਕੇ ਜੀ।
ਬਣ ਜਾਵਾਂ ਸੇਵਕ ਤੇਰਾ।
ਸਾਰਾ ਕੁਝ ਹੀ ਬੰਦ ਤਾਂ ਕੰਗਾਲੀ ਵੱਲ ਕਰ ਜਮਾਂ ਹੀ, ਘਰ ਦਾਰ ਵੀ ਛੁੱਟ ਗਿਆ, ਸਭ ਕੁਝ ਹੋ ਗਿਆ ਤੁਹਾਡਾ।
ਜੀਣਾ ਜੀ ਨੇ ਬਾਬਾ ਜੀ ਰਹਿ ਗਏ, ਹੁਣ ਕਿਹਨਾਂ ਨੂੰ
ਮੈਂ ਉਹ ਕਹਿੰਦਾ ਵੀ ਕੰਗਾਲ ਕਰਤੇ ਤੁਸੀਂ। ਮਟੀਆ ਮਾਸ ਪਿਆਲਾ ਅਸੀਂ ਘਰੇ ਨਹੀਂ ਬਣਨ ਦਿੰਦੇ ਜੇ ਹੱਲ ਕਰਾਉਣਾ ਹੈ। ਚੱਲ ਪੁੱਤ, ਲਾਈਏ ਬੂਟਾ।
ਕਿ ਬਣ ਜਾਵਾਂ ਸੇਵਕ ਤੇਰਾ, ਪੰਜੇ ਪੀਰ ਮਨਾ ਕੇ ਜੀ, ਹਾਏ
ਬਣ ਜਾਵਾਂ ਸੇਵਕ ਤੇਰਾ, ਪੰਜੇ ਪੀਰ ਮਨਾ ਕੇ ਜੀ। ਬਣ ਜਾਵਾਂ ਸੇਵਕ ਤੇਰਾ, ਪੰਜੇ ਪੀਰ ਮਨਾ ਕੇ ਜੀ।
ਓਏ ਜੋਤਾਂ ਅੱਗੇ ਰੱਖ ਲਾਂ, ਜੋਤਾਂ ਅੱਗੇ ਤਸਵੀਰ ਲਿਆ ਕੇ ਜੀ, ਹਾਏ ਬਣ ਜਾਵਾਂ ਸੇਵਕ ਤੇਰਾ, ਪੰਜੇ ਪੀਰ ਮਨਾ ਕੇ।
ਰੱਖ ਲਾਂ,
1.25 ਕਿਲੋ ਲੱਡੂ, ਦੋ ਖੰਮਣੀਆਂ। ਪੂਰੇ ਘਰ ਨੂੰ ਘੁਮਾ ਕੇ ਲੈ ਕੇ ਆਉਣੀ ਹੈ। 1.25 ਕਿਲੋ ਲੱਡੂ, ਦੋ ਖੰਮਣੀਆਂ। ਭਭੂਤ ਸਾਰਿਆਂ ਨੂੰ ਧਾਗੇ, ਇੱਕ ਧਾਗਾ ਘਰ ਪਾ ਕੇ ਜਿਹੜਾ ਗੇਟ ਤੇ ਬਾਹਰ ਬੰਨ੍ਹਣਾ ਇਹਨਾਂ ਨੂੰ। ਤੇ ਖਵਾਜਾ ਜੀ ਉਹ ਲੱਡੂ ਜਿੰਨੀ ਛੇਤੀ ਲਿਆਉਣਗੇ, ਉਨੀ ਛੇਤੀ ਉਹ ਹੋਊਗਾ।